ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ salai kadai with dhaliwal ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਜਿਹੜਾ ਸੂਟ ਹੈ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਮਟੀਰੀਅਲ ਦੀ ਵੀ ਸਾਰੀ ਇਨਫੋਰਮੇਸ਼ਨ ਦਵਾਂਗੇ, ਠੀਕ ਹੈ ਜੀ, ਵੀ ਕਿਵੇਂ ਕਿਹੜੇ ਕਿਹੜੇ ਫਲਾਵਰਸ ਪਾਉਣੇ ਨੇਗੇ, ਕਿਹੜਾ ਕਿਹੜਾ ਡਿਜ਼ਾਈਨ ਤੁਸੀਂ ਕਰ ਸਕਦੇ ਹੋਗੇ, ਕਿਹੜਾ ਕਿਹੜਾ ਇੰਸਟਰੂਮੈਂਟ ਆਪਾਂ ਯੂਜ਼ ਕਰਨਾ ਹੈਗਾ, ਸਾਰਾ ਕੁਛ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੱਸਾਂ। ਜਿਵੇਂ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਜੀ, ਇਹਦੇ ਵਿੱਚ ਆਪਾਂ ਤਿੰਨ ਟਾਈਪ ਦੇ ਫਲਾਵਰਸ ਪਾਏ ਨੇਗੇ, ਠੀਕ ਹੈ ਜੀ, ਵੂਵਨ ਰੋਜ਼ ਦਾ, ਬੁਲੀਅਨ ਦਾ, ਨੋਟਸ ਵਰਕ ਦਾ, ਠੀਕ ਹੈ ਜੀ। ਤੇ ਫੈਬਰਿਕ ਹੈ ਜਿਹੜਾ ਉਹ ਰਹੂਗਾ ਜੀ ਆਪਣਾ ਜੋਰਜੱਟ ਦਾ ਫੈਬਰਿਕ ਹੈਗਾ ਸੂਟ ਦਾ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜਾ ਆਪਣਾ ਇਹ ਸੂਟ ਹੈਗਾ, ਇਹਦਾ ਜਿਹੜਾ ਪ੍ਰਾਈਸ ਵੀ ਬਹੁਤ ਲੋ ਹੈ। ਹੁਣ ਸਮਾਨ ਜੀ ਆਪਾਂ ਨੂੰ ਕੀ ਕੀ ਚਾਹੀਦਾ? ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਪੈੱਨ, ਠੀਕ ਹੈ ਜੀ। ਜਿਹੜਾ ਇਹ ਵਾਲਾ ਪੈੱਨ ਹੈ ਜੀ, ਇਹ ਹੀਟ ਇਰੇਜ਼ੇਬਲ ਪੈੱਨ ਹੈਗਾ, ਠੀਕ ਹੈ ਜੀ। ਤੇ ਇਹ ਪੈੱਨ ਦੇ ਵਿੱਚ ਆਪਾਂ ਜਿਹੜਾ ਇਹ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਪੈੱਨ ਤੁਹਾਨੂੰ ਔਨਲਾਈਨ ਮਿਲ ਜੂਗਾ ਐਪਸ ਤੋਂ, ਠੀਕ ਹੈ ਜੀ। ਤੁਸੀਂ ਉੱਥੋਂ ਜਾ ਕੇ ਪਰਚੇਜ਼ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਂਦੇ ਨੇਗੇ, ਰੈੱਡ ਮਿਲ ਜਾਂਦਾ ਜੀ, ਬਲਿਊ, ਵਾਈਟ ਅਤੇ ਇੱਕ ਬਲੈਕ ਵੀ ਮਿਲ ਜਾਂਦਾ ਹੈ ਜੀ। ਮੇਰੀ ਸੁਜੈਸ਼ਨ ਇਹੀ ਰਹੂਗੀ ਵੀ ਤੁਸੀਂ ਬਲਿਊ ਅਤੇ ਵਾਈਟ ਮੰਗਵਾ ਲਿਓ ਜੀ, ਉਹ ਹਰ ਇੱਕ ਸੂਟ ਦੇ ਉੱਪਰ ਈਜ਼ੀਲੀ ਚੱਲ ਜਾਂਦੇ ਨੇਗੇ, ਠੀਕ ਹੈ ਜੀ। ਨੈਕਸਟ ਆਪਾਂ ਨੂੰ ਚਾਹੀਦੀ ਹੈ ਜੀ ਡੀ। ਜਿਹੜੀ ਇਹ ਵਾਲੀ ਡੀ ਹੈ ਜੀ, ਇਹਦੇ ਵਿੱਚ ਜਿਹੜੇ ਸਰਕਲਸ ਨੇ, ਆਪਾਂ ਇਹਨਾਂ ਦੇ ਨਾਲ ਜਿਹੜੀ ਆਪਣੇ ਫਲਾਰ ਦੀ ਸ਼ੇਪ ਹੈ ਉਹ ਰੈਡੀ ਕਰ ਦਿਆਂਗੇ, ਠੀਕ ਹੈ ਜੀ। ਜਿਵੇਂ ਹੁਣ ਇਹ ਵਾਲਾ ਆਪਣਾ ਸਰਕਲ ਆ ਗਿਆ ਛੋਟਾ, ਠੀਕ ਹੈ ਜੀ। ਜਿਹੜੇ ਛੋਟੇ ਵੱਡਾ ਸਰਕਲ ਆ ਗਿਆ, ਜਿਵੇਂ ਆਪਾਂ ਜਿਹੜਾ ਰੈਡੀ ਕਰ ਦਿਆਂਗੇ ਨਾ, ਉਹ 280 ਵਾਲੇ ਤੋਂ ਰੈਡੀ ਕਰ ਦਿਆਂਗੇ ਅਸੀਂ, ਜਿਹੜਾ ਅਸੀਂ ਖੁਦ ਦਾ ਫਲਾਵਰ ਰੈਡੀ ਕਰ ਦਿਆਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਜਿਹੜੀ ਆਪਣੀ ਇਹ ਡੀ ਹੈ, ਇਹ ਤੁਹਾਨੂੰ ਸਟੇਸ਼ਨਰੀ ਸ਼ੋਪ ਤੋਂ ਮਿਲ ਜੂਗੀ, ਠੀਕ ਹੈ ਜੀ, ਜਾਂ ਫਿਰ ਤੁਸੀਂ ਇਹਨੂੰ ਔਨਲਾਈਨ ਵੀ ਮੰਗਵਾ ਸਕਦੇ ਹੋ। ਜਿਵੇਂ ਛੋਟੇ ਫਲਾਵਰਸ ਨੇਗੇ, ਛੋਟੇ ਸਰਕਲ ਨੇਗੇ, ਇਹ ਜਿਹੜੇ ਆਪਣੇ ਵੱਡੇ ਫਲਾਵਰਸ ਹੁੰਦੇ ਆ ਜੀ, ਇਹਨਾਂ ਦੇ ਸੈਂਟਰ ਦੇ ਵਿੱਚ ਪਾਉਣ ਦੇ ਲਈ ਹੁੰਦੇ ਨੇਗੇ, ਠੀਕ ਹੈ ਜੀ। ਜਿਵੇਂ ਇਹ ਵਾਲਾ ਫਲਾਵਰ ਤੁਸੀਂ ਇਹਦੇ ਸੈਂਟਰ ਦੇ ਵਿੱਚ ਪਾ ਸਕਦੇ ਹੋ ਛੋਟਾ, ਠੀਕ ਹੈ ਜੀ। ਫਿਰ ਆਪਾਂ ਇਹਨੂੰ ਇੱਥੇ ਪਾ ਕੇ ਜੀ, ਇਹਦੀ ਥਾਂ 'ਤੇ ਆਪਸ਼ਨ ਆਪਾਂ ਛੱਡ ਕੇ ਫਿਰ ਤੁਸੀਂ ਮੋਤੀ ਵੀ ਲਗਾ ਸਕਦੇ ਹੋਗੇ, ਫਿਰ ਤੁਸੀਂ ਨੋਟਸ ਵਰਕ ਦਾ ਉਹ ਵੀ ਲਗਾ ਸਕਦੇ ਹੋ, ਕੋਈ ਦਿੱਕਤ ਨਹੀਂ ਆਉਂਦੀ। ਤੇ ਹੁਣ ਇਹ ਆ ਗਿਆ ਜੀ ਥਰੈਡ। ਜਿਹੜਾ ਇਹ ਆਪਣਾ ਥਰੈਡ ਹੈਗਾ, ਇਹ ਆਪਾਂ ਰੰਗੋਲੀ ਦਾ ਯੂਜ਼ ਕਰਦੇ ਆਂਗੇ, ਠੀਕ ਹੈ ਜੀ। ਤੁਸੀਂ ਡੋਲੀ ਦਾ ਵੀ ਯੂਜ਼ ਕਰਦੇ ਹੋ, ਤੁਸੀਂ ਔਨਲਾਈਨ ਮੰਗਵਾ ਕੇ ਐਂਕਰ ਦਾ ਵੀ ਯੂਜ਼ ਕਰ ਸਕਦੇ ਹੋ ਜੀ, ਉਹਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਜਿਹੜਾ ਇਹ ਰੰਗੋਲੀ ਥਰੈਡ ਹੈਗਾ ਜੀ, ਇਹ ਜਿਹੜਾ ਬਹੁਤ ਹੀ ਸੋਫਟ ਫੈਬਰਿਕ ਹੁੰਦਾ ਅਤੇ ਸ਼ਾਈਨਿੰਗ ਵਾਲਾ ਫੈਬਰਿਕ ਹੈਗਾ, ਠੀਕ ਹੈ ਜੀ। ਇਹ ਨਾ ਤੁਸੀਂ ਜਿਹੜੇ ਇਹਦੇ ਨੀਚੇ ਨੰਬਰ ਲਿਖੇ ਹੁੰਦੇ ਨੇਗੇ, ਜਿਵੇਂ ਇਹਦੇ ਨੰਬਰ ਲਿਖਿਆ ਹੋਇਆ ਜੀ 9043, ਤੁਸੀਂ ਇਹ ਵਾਲੇ ਨੰਬਰ ਨੇਗੇ ਜਿਹੜੇ ਉਹ ਸਾਂਭ ਕੇ ਰੱਖਣੇ ਨੇਗੇ। ਜਿਵੇਂ ਤੁਹਾਡਾ ਕੋਈ ਥਰੈਡ ਹੈ ਜਿਹੜਾ ਉਹ ਮਤਲਬ ਘੱਟ ਗਿਆ, ਜਿਵੇਂ ਹਰੀ ਗੁੱਟੀ ਹੈ ਤੁਹਾਡੇ ਕੋਲ ਇੱਕ ਘੱਟ ਗਈ, ਫਿਰ ਜਦੋਂ ਤੁਸੀਂ ਨਿਊ ਲੈਣੀ ਹੈ ਤਾਂ ਤੁਹਾਨੂੰ ਇਸ ਨੰਬਰ ਦੇ ਨਾਲ ਮਿਲੂਗੀ, ਠੀਕ ਹੈ ਜੀ। ਤੁਸੀਂ ਇਹਨੂੰ ਜਿਹੜਾ ਇਹਦੇ ਉੱਪਰ ਥੋੜ੍ਹਾ ਜਿਹਾ ਥਰੈਡ ਹੈ ਗਰੀਨ ਕਲਰ ਦਾ, ਉਹਨੂੰ ਲਪੇਟ ਕੇ ਰੱਖ ਸਕਦੇ ਹੋ ਵੀ ਤੁਹਾਨੂੰ ਪਤਾ ਲੱਗ ਜੇ ਵੀ ਕਿਹੜੇ ਦਾ ਕਿਹੜਾ ਕਲਰ ਹੈਗਾ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਗਰੀਨ ਕਲਰ ਦਾ ਨੰਬਰ। ਜਿਵੇਂ ਅਸੀਂ ਨਾਰਮਲੀ 90 9043 ਹੀ ਯੂਜ਼ ਕਰਦੇ ਆਂਗੇ ਜਾਂ ਫਿਰ ਜੀ 8042, ਠੀਕ ਹੈ ਜੀ। ਇਹ ਦੋਨੋਂ ਅਸੀਂ ਜਿਹੜੇ ਗਰੀਨ ਕਲਰ ਦੇ ਵਿੱਚ ਯੂਜ਼ ਕਰਦੇ ਹਾਂ ਅਤੇ ਤੁਸੀਂ ਡਬਲ ਸ਼ੇਡ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਗਰੀਨ ਕਲਰ ਨੂੰ। ਜਿਹੜਾ ਇਹ ਗਰੀਨ ਕਲਰ ਹੈਗਾ, ਇਹ ਨਾਰਮਲੀ ਹਰ ਇੱਕ ਸੂਟ ਦੇ ਉੱਪਰ ਚੱਲ ਜਾਂਦਾ। ਜੇ ਤੁਸੀਂ ਬਲੈਕ ਕਲਰ ਦਾ ਸੂਟ ਲੈਣਾ ਚਾਹੁੰਦੇ ਹੋ, ਵਰਕ ਕਰਨਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਲਾਈਟ ਗਰੀਨ ਕਲਰ ਦੇ ਸੂਟ ਦੇ ਉੱਪਰ ਕਰ ਸਕਦੇ ਹੋ। ਜਿਵੇਂ ਆਫ ਵਾਈਟ ਨੇ ਜੀ, ਇਹਨਾਂ ਦਾ ਵੀ ਤੁਹਾਨੂੰ ਨੰਬਰ ਮਿਲੂ, ਬਟ ਤੁਹਾਨੂੰ ਵਾਈਟ ਅਤੇ ਬਲੈਕ ਦੇ ਉੱਪਰ ਨੰਬਰ ਨਹੀਂ ਮਿਲੂ, ਉਹ ਨਾਰਮਲੀ ਸੇਮ ਹੈ, ਠੀਕ ਹੈ ਜੀ। ਜਿਹੜਾ ਇਹ ਵਾਈਟ ਹੈ, ਇਹਦੇ ਉੱਪਰ ਸਿਰਫ ਵਾਈਟ ਲਿਖਿਆ ਹੋਊਗਾ, ਠੀਕ ਹੈ ਜੀ। ਅਤੇ ਜਿਹੜੇ ਬਾਕੀ ਦੇ ਕਲਰ ਨੇ, ਜਿਵੇਂ ਹੁਣ ਇਹ ਮਜੈਂਟਾ ਕਲਰ ਆ ਗਿਆ, ਠੀਕ ਹੈ ਜੀ, ਇਹਦੇ ਉੱਪਰ ਨੰਬਰ ਨਹੀਂ ਦਿੱਤਾ ਹੋਇਆ। ਫਿਰ ਜਦੋਂ ਤੁਸੀਂ ਨੰਬਰ ਹੈਗਾ ਇਹਦਾ 10,799 ਨੰਬਰ ਰਹੂਗਾ ਜੀ ਇਹਦਾ, ਠੀਕ ਹੈ ਜੀ। ਤਾਂ ਤੁਸੀਂ ਇਹ ਗੁੱਟੀ ਲੈ ਕੇ ਜਾਣੀ ਪੈਂਦੀ ਹੈ ਜਿਹਦੇ ਉੱਪਰ ਨੰਬਰ ਨਾ ਹੋਵੇ, ਫਿਰ ਉਹ ਆਟੋਮੈਟਿਕ ਹੈ ਜਿਹੜਾ ਆਪਣਾ ਬੁੱਕ ਦੇ ਵਿੱਚੋਂ ਮੈਚ ਕਰਕੇ ਤੁਹਾਨੂੰ ਜਿਹੜੀ ਡੱਬੀ ਹੈ ਉਹ ਦੇ ਦਿੰਦੇ ਨੇਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਫੈਬਰਿਕ ਆ ਗਿਆ ਜੀ, ਫੈਬਰਿਕ ਦੇ ਵਿੱਚ ਤੁਸੀਂ ਕੋਈ ਵੀ ਫੈਬਰਿਕ ਯੂਜ਼ ਕਰ ਸਕਦੇ ਹੋ, ਬਟ ਤੁਹਾਡੇ ਕੋਲ ਜਿਹੜਾ ਇਹ ਵਾਲਾ ਮਟੀਰੀਅਲ ਹੈ ਜੀ ਉਹ ਕੰਪਲੀਟ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਅਤੇ ਇਹ ਵਾਲੀ ਡੀ ਹੋਣੀ ਚਾਹੀਦੀ ਹੈ, ਪੈਨ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਜੇ ਤੁਹਾਡੇ ਕੋਲ ਪੈਨ ਨਹੀਂ ਹੈਗਾ ਤਾਂ ਫਿਰ ਤੁਸੀਂ ਲਾਜਵਰ ਵੀ ਯੂਜ਼ ਕਰ ਸਕਦੇ ਹੋਗੇ ਉਹਦੀ ਥਾਂ 'ਤੇ, ਠੀਕ ਹੈ ਜੀ। ਪਹਿਲਾਂ ਤੁਹਾਨੂੰ ਟਰੇਸ ਪੇਪਰ ਰੈਡੀ ਕਰਨਾ ਪਊ, ਫਿਰ ਹੋਲਸ ਕਰਨੇ ਪੈਣਗੇ, ਫਿਰ ਤੁਸੀਂ ਜਿਹੜਾ ਉਹਦੇ ਉੱਪਰ ਲਾਜਵਰ ਦੇ ਨਾਲ ਆਪਣਾ ਸੂਟ ਰੈਡੀ ਕਰ ਸਕਦੇ ਹੋ। ਅਤੇ ਇੱਥੋਂ ਘੇਰੇ ਤੋਂ ਨੀਚੇ ਜਿਹੜਾ ਆਪਾਂ 3 ਇੰਚ ਥਾਂ ਛੱਡਦੇ ਹੁੰਦੇ ਆਂਗੇ ਨੋਰਮਲੀ, ਜਿੰਨਾ ਭੈਣਾਂ ਕੋਲ ਅੱਡਾ ਹੈਗਾ। ਜਿੰਨਾ ਭੈਣਾਂ ਕੋਲ ਫਰੇਮ ਹੈ, ਠੀਕ ਹੈ ਜੀ, ਤਾਂ ਉਹ ਤੁਸੀਂ 4 ਇੰਚ ਥਾਂ ਛੱਡ ਲਿਆ ਕਰੋ। ਫਿਰ ਜਿਹੜੀ ਆਪਣੀ ਫਰੇਮ ਦੀ ਥਾਂ ਹੈ ਉਹ ਇਕੁਅਲੀ ਜਿਹੜੀ ਉਹ ਰਹਿ ਜਾਂਦੀ ਹੈਗੀ, ਠੀਕ ਹੈ ਜੀ, ਇਸ ਟਾਈਪ ਦੇ ਨਾਲ। ਅਤੇ ਇਹਦੇ ਵਿੱਚ ਕਲਰਸ ਨੇ ਜੀ ਜਿਹੜੇ ਉਹ ਆਪਾਂ ਯੈਲੋ, ਮਜੈਂਟਾ ਅਤੇ ਇੱਕ ਆਪਣਾ ਪਰਪਲ ਕਲਰ ਪਾਇਆ ਹੋਇਆ ਹੈਗਾ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਇਸ ਟਾਈਪ ਦੇ ਨਾਲ। ਅਤੇ ਹੁਣ ਇਹਦੇ ਵਿੱਚ ਫਲਾਵਰਸ ਨੇ ਜਿਹੜੇ ਉਹ ਆਪਾਂ ਤਿੰਨ ਡਿਫਰੈਂਟ ਪਾਏ ਹੋਏ ਨੇ। ਤੁਸੀਂ ਇਹ ਸਾਰੇ ਇੱਕੋ ਜਿਹੇ ਵੀ ਪਾ ਸਕਦੇ ਹੋ ਅਤੇ ਤੁਸੀਂ ਅਲੱਗ-ਅਲੱਗ ਵੀ ਪਾ ਸਕਦੇ। ਜਿਵੇਂ ਇਹਦੇ ਵਿੱਚ ਮੈਂ ਨਾ ਇਹ ਫਲਾਵਰ ਹੈ ਜਿਹੜਾ ਉਹ ਸੱਤ ਸਰਕਲ, ਸੱਤ ਲਾਈਨਾਂ ਦੇ ਨਾਲ ਰੈਡੀ ਕੀਤਾ ਹੋਇਆ ਹੈਗਾ।
ਜੇ ਆਪਾਂ ਪੰਜ ਲਾਈਨਾਂ ਦੇ ਨਾਲ ਰੈਡੀ ਕਰਦੇ ਹਾਂ ਜੀ, ਤਾਂ ਫਿਰ ਜਿਹੜਾ ਆਪਣਾ ਫਲਾਵਰ ਉਹ ਖਰਾਬ ਹੋ ਜਾਂਦਾ ਹੈਗਾ। ਬਟ ਇਹ ਵਾਲਾ ਫਲਾਵਰ ਹੈ ਜਿਹੜਾ, ਇਹ ਬਿਲਕੁਲ ਬਰੀਕ ਬਰੀਕ ਹੋਇਆ, ਤੁਸੀਂ ਦੇਖ ਸਕਦੇ ਹੋ, ਇਹ ਫਲਾਵਰ ਖਰਾਬ ਹੋਣ ਵਾਲੇ ਨਹੀਂ ਹੈਗੇ, ਠੀਕ ਹੈ ਜੀ। ਜਿਵੇਂ ਜਿਹੜਾ ਬੁਲੀਅਨ ਹੈ, ਇਹ ਸਭ ਤੋਂ ਬੈਸਟ ਫਲਾਵਰ ਹੈ ਜੀ ਬੁਲੀਅਨ ਵਾਲਾ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਪਰਪਲ ਕਲਰ ਹੈਗਾ, ਤੁਸੀਂ ਇਹ ਯੂਜ਼ ਕਰ ਸਕਦੇ ਹੋ, ਜਿਵੇਂ ਯੈਲੋ ਕਲਰ ਯੂਜ਼ ਕਰ ਸਕਦੇ ਹੋ, ਮਜੈਂਟਾ ਕਲਰ, ਜ਼ਿਆਦਾਤਰ ਇਹ ਹੀ ਕਲਰ ਚੱਲ ਰਹੇ ਨੇ ਜੀ ਸੂਟਾਂ ਦੇ ਉੱਪਰ, ਠੀਕ ਹੈ ਜੀ। ਜਿਵੇਂ ਜਿਹੜਾ ਇਹਦੇ ਸੂਟ ਨੂੰ ਤੁਸੀਂ ਪਾਰਟੀ ਵੀਅਰ ਲੁੱਕ ਦੇਣਾ ਚਾਹੁੰਦੇ ਹੋ, ਤਾਂ ਫਿਰ ਜਿਹੜੀ ਇਹ ਵਾਲੀ ਡੰਡੀ ਹੈ, ਤੁਸੀਂ ਇਹਨੂੰ ਹੈਂਡ ਵਰਕ ਨਾਲ ਬਣਾ ਸਕਦੇ ਹੋਗੇ, ਠੀਕ ਹੈ ਜੀ। ਪੱਤੀਆਂ ਦੇ ਵਿੱਚ ਤੁਸੀਂ ਹੈਂਡ ਵਰਕ ਯੂਜ਼ ਕਰ ਸਕਦੇ ਹੋਗੇ ਸੈਂਟਰ ਦੇ ਵਿੱਚ, ਠੀਕ ਹੈ ਜੀ, ਇਸ ਟਾਈਪ ਦੇ ਨਾਲ। ਅਤੇ ਜਿਹੜਾ ਆਪਣਾ ਇਹ ਫਲਾਵਰ ਹੈਗਾ, ਇਹਦੇ ਵਿੱਚ ਵੀ ਤੁਸੀਂ ਹੈਂਡ ਵਰਕ ਕਰ ਸਕਦੇ ਹੋ। ਇਹਦੇ ਸਾਈਡਸ 'ਤੇ ਵੀ ਮੋਤੀ ਲਗਾ ਕੇ ਤੁਸੀਂ ਹੈਂਡ ਵਰਕ ਦੀ ਟੱਚ ਹੈ ਜਿਹੜੀ ਉਹ ਦੇ ਸਕਦੇ ਹੋਗੇ। ਜਿਵੇਂ ਜਿਹੜੀਆਂ ਆਹ ਯੈਲੋ ਡੰਡੀਆਂ ਲਾਈਆਂ ਹੋਈਆਂ ਨੇ, ਇਹ ਤੁਸੀਂ ਪਾਈਪਾਂ ਦੀ ਲਗਾ ਕੇ ਅੱਗੇ ਇੱਕ ਨੋਟ ਵਰਕ ਦੀ ਸਟਿਚ ਲਗਾ ਸਕਦੇ ਹੋਗੇ। ਅਤੇ ਜਿਹੜੀ ਆਪਾਂ ਇਹ ਬਾਜੂ ਰੈਡੀ ਕੀਤੀ ਹੋਈ ਹੈ, ਇੱਕ ਸਿੰਗਲ ਫਲਾਵਰ ਪਾਇਆ ਹੋਇਆ ਜਿਹੜਾ ਕਿ ਘੇਰੇ ਦੇ ਉੱਪਰ ਪਿਆ ਹੋਇਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਟਾਈਪ ਦੇ ਨਾਲ। ਜੇ ਤੁਸੀਂ ਬਾਜੂ ਦਾ ਡਿਜ਼ਾਈਨ ਥੋੜ੍ਹਾ ਜਿਹਾ ਵੱਡਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਦੇ ਨਾਲ ਇੱਕ ਫਲਾਵਰ ਹੋਰ ਪਾ ਸਕਦੇ ਹੋ ਐਵੇਂ ਦਾ, ਠੀਕ ਹੈ। ਜਿਵੇਂ ਘੇਰੇ 'ਤੇ ਜੁਆਇੰਟ ਜੁਆਇੰਟ ਪਾਏ ਹੋਏ ਨੇ, ਫਿਰ ਜਿਹੜਾ ਇਹ ਵਾਲਾ ਸੂਟ ਦਾ ਡਿਜ਼ਾਈਨ ਆ, ਉਹ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਬਟ ਇਹ ਕਸਟਮਰ ਦੀ ਡਿਮਾਂਡ ਸੀ, ਜਿਵੇਂ ਉਹਨਾਂ ਨੇ ਕਿਹਾ ਸੀ, ਆਪਾਂ ਉਵੇਂ ਦਾ ਡਿਜ਼ਾਈਨ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਹੈਗਾ, ਠੀਕ ਹੈ ਜੀ। ਇੱਕ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ। ਅਤੇ ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਸਿਰਫ ਔਰ ਸਿਰਫ 1000 ਰੁਪਇਆ, ਠੀਕ ਹੈ ਜੀ, with work, with fabric, same fabric ਦੀ, ਠੀਕ ਹੈ ਜੀ। ਅਰਜਨ ਦੀ, ਸੌਰੀ, ਜੋਰਜੱਟ ਦੇ ਉੱਪਰ, ਸੈਮੀ ਜੋਰਜੱਟ ਦੇ ਉੱਪਰ ਜਾਂ ਬੰਬਰ ਜੋਰਜੱਟ ਦੇ ਉੱਪਰ, ਦੋਨਾਂ 'ਚੋਂ ਤੁਸੀਂ ਕਿਸੇ ਦੇ ਉੱਪਰ ਵੀ ਕਰਵਾ ਸਕਦੇ ਹੋ, ਸੇਮ ਪ੍ਰਾਈਜ਼ ਰਹੂਗਾ, ਠੀਕ ਹੈ ਜੀ। ਬਾਕੀ ਜਿਹੜੇ ਡਿਜ਼ਾਈਨਸ ਨੇ, ਜੇ ਉੱਪਰ ਨੀਚੇ ਹੁੰਦੇ ਆ, ਤਾਂ ਉਸ ਅਕੋਰਡਿੰਗ ਪ੍ਰਾਈਜ਼ ਉੱਪਰ ਨੀਚੇ ਹੁੰਦਾ ਰਹੂਗਾ। ਉਮੀਦ ਕਰਦੀ ਹਾਂ ਤੁਹਾਨੂੰ ਜਿਹੜੇ ਇਹ ਸੂਟਾਂ ਦੇ ਡਿਜ਼ਾਈਨ ਨੇਗੇ, ਆਪਣੀਆਂ ਵੀਡੀਓਜ਼ ਨੇਗੀਆਂ, ਉਹ ਵਧੀਆ ਲੱਗਦੀਆਂ ਹੋਣਗੀਆਂ ਦੇਖਣੀਆਂ, ਠੀਕ ਹੈ ਜੀ, ਕਿਉਂਕਿ ਆਪਾਂ ਸਾਰੀ A to Z information ਦਿੰਦੇ ਹਾਂ। ਜਿਨ੍ਹਾਂ ਭੈਣਾਂ ਨੇ ਔਡਰ ਦੇਣਾ, ਨੰਬਰ ਹੈਗਾ ਜਿਹੜਾ ਉਹ ਮੇਰਾ ਕੋਰਨਰ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਕੋਰਨਰ ਦੇ ਵਿੱਚੋਂ ਕਾਲ ਕਰਕੇ ਜਿਹੜਾ ਮੇਰਾ ਨੰਬਰ ਹੈਗਾ, ਠੀਕ ਹੈ ਜੀ, ਉਸ 'ਤੇ ਗੱਲ ਕਰ ਸਕਦੇ ਹੋ। ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ। Thank you.